ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮੋ। ਭਗਤ ਜਨਾ ਕੈ ਮਨ ਬਿਸਰਾਮੋ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਖੇਮ ਸ਼ਾਂਤ ਰਿੱਧ ਨਵ ਨਿਧ। ਬੁੱਧ ਗਿਆਨ ਸਰਬ ਤਹ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ। ਗਿਆਨ ਸ੍ਰੇਸ਼ਟ ਊਤਮ ਇਸ਼ਨਾਨ। ਚਾਰ ਪਦਾਰਥ ਕਮਲ ਪਰਗਾਸ। ਸਭ ਕੈ ਮਧ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਬੇਤਾ। ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਫਲ ਤਿਸ ਜਨ ਕੈ ਮੁਖ ਭਣੇ। ਗੁਰ ਨਾਨਕ ਨਾਮ ਬਚਨ ਮਨ ਸੁਨੇ। ਇਹ ਫਲ ਤਿਸ ਜਨ ਕੈ ਮੁਖ ਭਨੇ। ਗੁਰ ਨਾਨਕ ਨਾਮ ਬਚਨ ਮਨ ਸੁਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰਦਿਆਂ ਸਤ ਸੰਗਤ ਘੜੀਆਂ ਦਾ ਲਾਭ ਆਪ ਜੀ ਪ੍ਰਾਪਤ ਕਰ ਰਹੇ ਹੋ, ਧੰਨਤਾ ਦੇ ਯੋਗ ਹਾ। ਸਤਿਗੁਰੂ ਦੇ ਬਚਨ ਬਿਲਾਸ ਨਿਤਾ ਪ੍ਰਤੀ ਸਰਵਣ ਕਰਨ ਨੂੰ ਸਾਨੂੰ ਗੁਰੂ ਉਦਮ ਬਖਸ਼ਦਿਆਂ ਆਪਣੀ ਗੋਦ ਵਿੱਚ ਬਿਠਾ ਲੈਂਦਾ ਹੈ। ਸੁਖਮਨੀ ਸਾਹਿਬ ਦੀ ਬਾਣੀ ਦੀ ਵਿਚਾਰ ਜੋ ਨਿਰੰਤਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਸਾਂਝੀ ਕਰਦੇ ਆ ਰਹੇ ਹਾਂ। 24 ਨੰਬਰ ਅਖੀਰਲਾ ਸ਼ਲੋਕ, ਜਿਸ ਦਾ 6ਵਾਂ ਪਦਾ ਅੱਜ ਸਾਂਝਾ ਕੀਤਾ ਜਾਣਾ ਹੈ। ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਇਸ ਪਦੇ ਦੀ ਵਿਚਾਰ ਵਿੱਚ ਗੁਰੂ ਦੀ ਗੱਲ ਮਨ ਲਾ ਕੇ ਸੁਣਨ ਦੇ ਨਾਲ ਕਿਹੜੀਆਂ-ਕਿਹੜੀਆਂ ਦਾਤਾਂ ਨੇ ਜਿਹੜੀਆਂ ਸਤਿਗੁਰੂ ਦੇ ਘਰ ਵਿੱਚੋਂ ਜਨ ਸੇਵਕ ਨੂੰ ਮਿਲਦੀਆਂ ਨੇ। ਕਿੱਡਾ ਵੱਡਾ ਲਾਭ ਹੈ, ਕਿੱਡੀ ਵੱਡੀ ਸਾਡੇ ਜੀਵਨ ਦੀ ਸਫਲਤਾ ਹੈ ਜੇ ਅਸੀਂ ਮਨ ਲਾ ਕੇ ਗੁਰੂ ਦੀ ਗੱਲ ਨੂੰ ਸੁਣੀਏ ਤੇ ਉਹਦੇ ਤੇ ਅਮਲ ਕਰੀਏ। ਸਭ ਤੋਂ ਵੱਡੀ ਜੀਵਨ ਦੇ ਅੰਦਰ ਇਹ ਘਾਟ ਚੱਲਦੀ ਆ ਰਹੀ ਹੈ, ਕੰਨ ਕੱਲੇ ਸਰੋਤਾ ਬਣ ਕੇ ਸੁਣਦੇ ਆ, ਉਹਨਾਂ ਸੁਣੀਆਂ ਹੋਈਆਂ ਗੱਲਾਂ ਨੂੰ ਮਨ ਆਪਣੇ ਅੰਦਰ ਨਹੀਂ ਵਸਾਉਂਦਾ। ਭਲਾ ਉਸ ਦਿਨ ਹੋਣਾ ਹੈ ਜਿਸ ਦਿਨ ਗੁਰੂ ਦੀਆਂ ਸੁਣੀਆਂ ਹੋਈਆਂ ਗੱਲਾਂ ਕੰਨ ਰਾਹੀਂ ਅਸੀਂ ਮਨ ਦੇ ਅੰਦਰ ਅਮਲ ਕਰਨਾ ਸ਼ੁਰੂ ਕਰ ਦਿੱਤਾ। ਜੇ ਮਨ ਦੇ ਅੰਦਰ ਨਹੀਂ ਵਸਦੀਆਂ, ਮਨ ਕਰਕੇ ਅਸੀਂ ਅਮਲ ਨਹੀਂ ਕਰਦੇ, ਗੁਰੂ ਦੇ ਦੱਸੇ ਹੋਏ ਰਾਹ ਤੇ ਮਨ ਕਰਕੇ ਨਹੀਂ ਤੁਰਦੇ। ਕੱਲਾ ਕੰਨਾਂ ਦੇ ਨਾਲ ਸੁਣਨਾ ਇਸ ਤਰ੍ਹਾਂ ਹੈ ਜਿਵੇਂ ਮੂੰਹ ਦੇ ਅੰਦਰ ਪਾਣੀ ਪਾ ਕੇ ਅਸੀਂ ਕਰੂਲੀਆਂ ਕਰਕੇ ਬਾਹਰ ਰੋੜ੍ਹੀ ਜਾਈਏ, ਸਾਡੀ ਪਿਆਸ ਨਹੀਂ ਬੁਝੇਗੀ।
ਭੋਜਨ ਪਦਾਰਥ ਆਪਣੇ ਮੁਖ ਵਿੱਚ ਪਾ ਕੇ ਉਹਨਾਂ ਨੂੰ ਚਿੱਥ ਕੇ ਬਾਹਰ ਸੁੱਟੀ ਜਾਈਏ, ਸਾਡੀ ਭੁੱਖ ਦੂਰ ਨਹੀਂ ਹੋਏਗੀ ਇਸ ਤਰ੍ਹਾਂ। ਕਿਉਂਕਿ ਜੇ ਬਾਣੀ ਇਹ ਗੱਲ ਕਹਿੰਦੀ ਏ, ਸੁਣਿਐ ਦੂਖ ਪਾਪ ਕਾ ਨਾਸ, ਕਿ ਗੁਰੂ ਦੀ ਗੱਲ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ਼ ਹੁੰਦਾ ਹੈ, ਇਸ ਗੱਲ ਤੇ ਸਾਨੂੰ ਯਕੀਨ ਬਣਾਉਣਾ ਪਏਗਾ ਤੇ ਉਹਨਾਂ ਦੇ ਅੰਦਰ ਦੇ ਦੁੱਖਾਂ ਪਾਪਾਂ ਦਾ ਨਾਸ਼ ਹੁੰਦਾ ਹੈ ਜਿਹੜੇ ਮਨ ਕਰਕੇ ਸੁਣਦੇ ਆ। ਅਸੀਂ ਕੇਵਲ ਕੰਨ ਰਸ ਦੇ ਸਰੋਤੇ ਰਹਿ ਗਏ ਹਾਂ। ਵਧੀਆ ਇਨਸਾਨ ਕੋਈ ਸ਼ਬਦਾਵਲੀ ਵਿੱਚ ਬੋਲਦਾ ਹੋਵੇ, ਆਵਾਜ਼ ਵਧੀਆ ਹੋਵੇ, ਆਪਾਂ ਕਹਿੰਦੇ ਹਾਂ ਆਨੰਦ ਆ ਗਿਆ, ਕੰਨ ਦਾ ਹੀ ਹੈ ਨਾ, ਪਰ ਮਨ ਅੰਦਰ ਨਹੀਂ ਵਸਾਇਆ। ਜਿੰਨਾ ਮਰਜ਼ੀ ਕੋਈ ਗੂੜ੍ਹਾ ਗਿਆਨ ਅਧਿਆਤਮਿਕ ਦਿੰਦਾ ਹੋਵੇ, ਜੇ ਉਹਦੇ ਕੋਲ ਆਵਾਜ਼ ਨਹੀਂ, ਉਹਦੇ ਕੋਲ ਸ਼ੈਲੀ ਨਹੀਂ, ਆਪਾਂ ਕਹਿੰਦੇ ਹਾਂ ਕੁਝ ਵੀ ਨਹੀਂ। ਕੰਨ ਦਾ ਰਸ ਜਦੋਂ ਸਾਡਾ ਬਣਦਾ ਹੈ, ਉਦੋਂ ਕੋਈ ਇਨਸਾਨ ਚੰਗਾ ਲੱਗਦਾ ਹੈ, ਕੋਈ ਮਾੜਾ ਲੱਗਦਾ ਹੈ। ਅਸੀਂ ਰਸ ਗੁਰਬਾਣੀ ਆਪਣੇ ਮਨ ਦਾ ਬਣਾਉਣਾ ਹੈ। ਜਦੋਂ ਸਾਡੇ ਮਨ ਵਿੱਚ ਗੁਰੂ ਦੇ ਸ਼ਬਦ ਵਸਣੇ ਸ਼ੁਰੂ ਹੋ ਗਏ ਨਾ, ਮਨ ਕਰਕੇ ਅਸੀਂ ਅਮਲ ਕਰਨਾ ਸ਼ੁਰੂ ਕਰ ਦਿੱਤਾ, ਦੁੱਖਾਂ ਤੇ ਪਾਪਾਂ ਦਾ ਨਾਸ਼ ਸਾਡਾ ਉਸ ਦਿਨ ਹੋਣਾ ਹੈ। ਤੇ ਜੇ ਕੰਨ ਕੱਲੇ ਸੁਣਦੇ ਰਹੇ ਤੇ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਲੰਘ ਜਾਏਗੀ, ਪਰ ਸਾਡੇ ਜੀਵਨ ਦੀ ਤਬਦੀਲੀ ਸਾਨੂੰ ਹਾਸਲ ਨਹੀਂ ਹੋਏਗੀ। ਹਜ਼ੂਰ ਪਾਤਸ਼ਾਹ ਨੇ ਇਸ ਪਦੇ ਦੀ ਆਰੰਭਤਾ ਅਖੀਰਲੀਆਂ ਪੰਕਤੀਆਂ ਤੋਂ ਕੀਤੀ ਜੀ। ਇਹ ਫਲ ਤਿਸ ਜਨ ਕੈ ਮੁਖ ਭਣੇ। ਇਹ ਜਿਹੜੇ ਫਲ ਨੇ ਨਾ, ਫਲ ਦਾ ਅਰਥ ਹੁੰਦਾ ਸਫਲਤਾ। ਕੋਈ ਵੀ ਬਾਗ ਲਾਉਂਦਾ ਹੈ ਮਾਲੀ, ਜ਼ਿਮੀਂਦਾਰ ਭਰਾ ਫਸਲ ਬੀਜਦੇ ਆ, ਜਦੋਂ ਪੱਕ ਜਾਂਦੀ ਏ ਫਸਲ, ਬਾਜ਼ਾਰ ਦੇ ਵਿੱਚ ਵੇਚੀ ਜਾਂਦੀ ਏ, ਉਹਨੂੰ ਸਫਲਤਾ ਕਿਹਾ ਜਾਂਦਾ ਕਿ ਹੁਣ ਕੀਤੀ ਮਿਹਨਤ ਜਿਹੜੀ ਇਹ ਸਫਲ ਹੋ ਗਈ ਜੇ ਫਲ ਤੱਕ ਪਹੁੰਚ ਜਾਏ ਜੀ। ਇਹ ਫਲ, ਇਹ ਜਿਹੜੇ ਫਲ ਨੇ ਨਾ, ਕਿਹੜੇ ਫਲ ਨੇ, ਕਿਹੜੀ ਸਫਲਤਾ ਹੈ, ਉਹ ਬਾਕੀ ਪਿਛਲੀਆਂ ਸਾਰੀਆਂ ਇਸ ਪਦੇ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਸਾਨੂੰ ਦੱਸਣਗੇ। ਸਾਹਿਬ ਜੀ ਕਹਿੰਦੇ, ਇਹ ਫਲ ਤਿਸ ਜਨ ਕੈ ਮੁਖ ਭਣੇ, ਜਿਹੜੇ ਮੈਂ ਆਪਣੇ ਮੁਖ ਤੋਂ ਬਿਆਨ ਕੀਤੇ ਆ, ਇਹ ਸਾਰੇ ਫਲ ਉਸ ਜਨ ਨੂੰ ਮਿਲ ਜਾਂਦੇ ਆ, ਉਹਨੂੰ ਪ੍ਰਾਪਤ ਹੋ ਜਾਂਦੇ ਆ। ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਜਿਹਨੇ ਗੁਰੂ ਦੇ ਨਾਮ ਤੇ ਗੁਰੂ ਦੇ ਬਚਨ ਮਨ ਦੇ ਨੰਨੇ ਨੂੰ ਇੱਥੇ ਸਿਹਾਰੀ, ਜਿਹਦਾ ਅਰਥ ਹੈ ਮਨ ਦੇ ਅੰਦਰ ਜਾਂ ਮਨ ਕਰਕੇ ਜਿਹਨੇ ਸੁਣ ਲਏ, ਮਨ ਦੇ ਅੰਦਰ ਜਿਹਨੇ ਵਸਾ ਲਏ ਗੁਰੂ ਦੀ ਕਹੀ ਹੋਈ ਗੱਲ, ਗੁਰੂ ਦੀ ਦਿੱਤੀ ਹੋਈ ਸਿੱਖਿਆ, ਗੁਰੂ ਦੀ ਵਿਚਾਰਧਾਰਾ ਜਿਹਦੇ ਮਨ ਵਿੱਚ ਵਸ ਗਈ ਨਾ, ਇਹ ਸਾਰੇ ਫਲ ਉਹਨੂੰ ਮਿਲ ਜਾਣੇ ਆ, ਉਹਨੂੰ ਪ੍ਰਾਪਤ ਹੋ ਜਾਣੇ ਆ ਜੀ। ਹੁਣ ਮਨ ਆਪਾਂ ਜੋੜਨਾ। ਇੱਕ ਆਨੰਦ ਸਾਹਿਬ ਦੀ ਬਾਣੀ ਵਿੱਚੋਂ ਆਪਾਂ ਦੋ ਕੁ ਵਿਚਾਰਾਂ ਲੈ ਕੇ ਉਹਨਾਂ ਫਲਾਂ ਦਾ ਜ਼ਿਕਰ ਕਰਨਾ ਹੈ, ਜਿਹੜੇ ਗੁਰੂ ਦੀ ਗੱਲ ਨੂੰ ਮਨ ਕਰਕੇ ਸੁਣਨ ਦੇ ਨਾਲ ਸਾਨੂੰ ਮਿਲਦੇ ਆ, ਸਾਨੂੰ ਪ੍ਰਾਪਤ ਹੁੰਦੇ ਆ ਜੀ। ਗੁਰੂ ਦੀ ਗੱਲ ਕਿਹੜੀ ਸੁਣਨੀ ਹੈ? ਨਿੱਤਾ ਪ੍ਰਤੀ ਪੜ੍ਹੀ ਜਾਣ ਵਾਲੀ ਆਨੰਦ ਸਾਹਿਬ ਦੀ ਬਾਣੀ, ਉਹਦੇ ਵਿੱਚੋਂ ਆਪਾਂ ਦੋ ਕੁ ਪਦੇ ਸਾਂਝੇ ਕਰਨੇ ਆ। ਦੂਜੇ ਪਦੇ ਵਿੱਚ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇਹ ਜ਼ਿਕਰ ਕਰਦੇ ਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਮੇਰੇ ਮਨ, ਤੂੰ ਸਦਾ ਗੁਰੂ ਦੇ ਨਾਲ ਰਿਹਾ ਕਰ। ਤੇ ਗੁਰੂ ਦੇ ਨਾਲ ਰਹਿਣ ਦਾ ਮਤਲਬ ਹੈ ਤੂੰ ਗੁਰੂ ਦੀ ਯਾਦ ਵਿੱਚ ਸਦਾ ਜੁੜਿਆ ਰਿਹਾ ਕਰ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰੀ ਪ੍ਰਮਾਤਮਾ ਦੇ ਨਾਲ ਰਹਿ। ਹੁਣ ਤਨ ਕਰਕੇ ਅਸੀਂ ਸਾਰਾ ਦਿਨ ਕਿਸੇ ਨਾਲ ਨਹੀਂ ਰਹਿ ਸਕਦੇ, ਯਾਦ ਰੱਖਿਓ। ਤਨ ਦਾ ਮਿਲਾਪ ਕੁਝ ਪਲ ਦਾ, ਕੁਝ ਸਮੇਂ ਦਾ ਹੁੰਦਾ ਹੈ। ਜਦੋਂ ਸਾਡਾ ਮਨ ਕਿਸੇ ਨਾਲ ਜੁੜ ਜਾਂਦਾ ਹੈ ਨਾ, ਯਾਦਾਂ ਕਰਕੇ ਆਪਾਂ ਹਰ ਸਮੇਂ ਉਹਦੇ ਕੋਲ ਰਹਿੰਦੇ ਹਾਂ, ਕਿਉਂਕਿ ਸਾਡਾ ਧਿਆਨ ਉਧਰ ਹੋ ਜਾਂਦਾ ਜੀ, ਖਿਆਲ ਉਹਦੇ ਸਾਡੇ ਮਨ ਦੇ ਵਿੱਚ ਚੱਲਣ ਲੱਗ ਪੈਂਦੇ ਆ। ਮੇਰੇ ਮਨ, ਤੂੰ ਸਦਾ ਗੁਰੂ ਦੇ ਨਾਲ ਰਿਹਾ ਕਰ, ਸਦਾ ਗੁਰੂ ਦੇ ਬਚਨਾਂ ਨੂੰ ਆਪਣੇ ਅੰਦਰ ਚੇਤੇ ਰੱਖਿਆ ਕਰ ਤੇ ਉਹਦਾ ਫਲ ਕੀ ਮਿਲੇਗਾ ਜੀ? ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ। ਜੇ ਤੂੰ ਗੁਰੂ ਦੇ ਨਾਲ ਰਹੇਂਗਾ ਨਾ, ਦੁੱਖ ਸਭ ਵਿਸਾਰਨਾ, ਪਰਮਾਤਮਾ ਤੇਰੇ ਅੰਦਰ ਦੇ ਦੁੱਖ ਸਾਰੇ ਦੂਰ ਕਰ ਦੇਗਾ ਜੀ। ਹੋ ਗਿਆ ਦੂਰ ਨਾ ਜੀ? ਸਾਡਾ ਮਨ ਗੁਰੂ ਦੀ ਯਾਦ ਵਿੱਚ ਜੁੜ ਗਿਆ, ਮਨ ਦਾ ਝੁਕਾਅ ਸਾਡਾ ਗੁਰੂ ਦੇ ਦਿੱਤੇ ਹੋਏ ਉਪਦੇਸ਼ਾਂ ਵਾਲੇ ਪਾਸੇ ਹੋ ਗਿਆ, ਤੇ ਮਾੜੇ ਕੰਮਾਂ ਵਾਲੇ ਪਾਸੇ ਤੋਂ ਸਾਡਾ ਮਨ ਜਿਸ ਦਿਨ ਰੁਕ ਗਿਆ ਨਾ, ਉਹ ਦਿਨ ਸਾਡੇ ਅੰਦਰ ਦੇ ਦੁੱਖ ਸਾਰੇ ਦੂਰ ਹੋ ਜਾਣੇ ਆ ਜੀ। ਬਾਹਰ ਦੇ ਦੁੱਖ ਸਾਨੂੰ ਬੜੇ ਘੱਟ ਆ, ਇਹ ਅੰਦਰ ਬੰਦੇ ਦੇ ਦੁੱਖ ਭਰਿਆ ਪਿਆ ਕਿ ਜੇ ਮੈਂ ਜਿਸ ਲੈਵਲ ਤੇ ਆ ਤੇ ਦੂਜਾ ਬੰਦਾ ਮੇਰੇ ਤੋਂ ਅੱਗੇ ਕਿਉਂ ਜਾ ਰਿਹਾ। ਇਹ ਦੁੱਖ ਸਭ ਤੋਂ ਵੱਡਾ ਹੈ ਇਨਸਾਨ ਦੇ ਅੰਦਰ। ਇਹਦੇ ਵਿੱਚੋਂ ਫਿਰ ਈਰਖਾ ਜਨਮ ਲੈਂਦੀ ਏ, ਇਸ ਦੁੱਖ ਦੇ ਵਿੱਚੋਂ ਅਹੰਕਾਰ ਜਨਮ ਲੈਂਦਾ ਹੈ, ਇਸ ਦੁੱਖ ਦੇ ਵਿੱਚੋਂ ਫਿਰ ਨਫ਼ਰਤ ਪੈਦਾ ਹੁੰਦੀ ਹੈ। ਬਹੁਤ ਕੁਝ ਅਗਾਂਹ ਇਸ ਦੁੱਖ ਦੀਆਂ ਸ਼ਾਖਾਵਾਂ ਜਿਹੜੀਆਂ ਵੱਧਦੀਆਂ ਜਾਂਦੀਆਂ ਨੇ। ਜੇ ਤੂੰ ਗੁਰੂ ਦੇ ਨਾਲ ਰਹੇਂਗਾ ਨਾ, ਗੁਰੂ ਦੀ ਗੱਲ ਹਰ ਸਮੇਂ ਸੁਣਦਾ ਰਹੇਂਗਾ, ਦੁੱਖ ਸਭ ਵਿਸਾਰਨਾ, ਪਰਮਾਤਮਾ ਤੇਰੇ ਅੰਦਰ ਦੇ ਸਾਰੇ ਦੁੱਖ ਦੂਰ ਕਰਦਾ ਰਹੇਗਾ ਜੀ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਉਹ ਪ੍ਰਮਾਤਮਾ ਤੈਨੂੰ ਹਰ ਸਮੇਂ ਅੰਗੀਕਾਰ, ਭਾਵ ਕਿ ਆਪਣਾ ਅੰਗ ਸੰਗ ਬਣਾ ਕੇ ਰੱਖੇਗਾ। ਤੇ ਕੋਈ ਵੀ ਤੇਰੇ ਜੀਵਨ ਦਾ ਕਾਰਜ ਹੋਇਆ ਨਾ, ਉਸ ਗੁਰੂ ਨੇ ਆਪ ਜਾ ਕੇ ਉਸ ਕਾਰਜ ਨੂੰ ਸਵਾਰ ਦੇਣਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਵੇ। ਬਸ ਕਰਨਾ ਕੀ ਹੈ? ਮਨ ਕਰਕੇ ਆਪਾਂ ਗੁਰੂ ਦੇ ਨਾਲ ਰਹਿਣਾ, ਮਨ ਕਰਕੇ ਗੁਰੂ ਦੇ ਬਚਨਾਂ ਤੇ ਪਹਿਰਾ ਦੇਣਾ ਤੇ ਸਤਿਗੁਰੂ ਸਾਨੂੰ ਅੰਗੀਕਾਰ ਕਰੇਗਾ, ਆਪਣੇ ਘਰ ਵਿੱਚ ਸਵੀਕਾਰ ਕਰ ਲਏਗਾ, ਥਾਂ ਦੇ ਦੇਗਾ। ਤੇ ਜਿੱਥੇ ਵੀ ਸੇਵਕ ਦਾ ਕਾਰਜ ਹੋਇਆ ਨਾ, ਤੇ ਪ੍ਰਮਾਤਮਾ ਨੇ ਆਪ ਜਾ ਕੇ ਉਸ ਕਾਰਜ ਨੂੰ ਨਿਪਰੇ ਚਾੜ੍ਹ ਦੇਣਾ। ਸਾਰੇ ਸੇਵਕ ਦੇ ਗੁਰੂ ਨੇ ਕਾਰਜ ਰਾਸ ਕਰ ਦੇਣੇ। ਪਰ ਜੇ ਸਾਡਾ ਮਨ ਗੁਰੂ ਦੇ ਨਾਲ ਨਹੀਂ ਤੇ ਸੰਸਾਰ ਵਾਲੇ ਪਾਸੇ ਜਾਂਦਾ ਹੈ, ਤੇ ਗੁਰੂ ਸਾਨੂੰ ਫਿਰ ਉਸ ਪਾਸੇ ਰੋਕਦਾ ਹੈ। ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਉੱਥੇ ਵੀ ਸਤਿਗੁਰੂ ਨੇ ਸਾਨੂੰ ਸਾਵਧਾਨ ਕੀਤਾ, ਸੁਚੇਤ ਕੀਤਾ। ਤੂੰ ਗੁਰੂ ਤੋਂ ਦੂਰ ਹੁੰਦਾ ਜਾ ਰਿਹਾ ਹੈ, ਮਨ ਕਰਕੇ ਗੁਰੂ ਦੇ ਨਾਲ ਤੂੰ ਨਹੀਂ ਰਹਿ ਰਿਹਾ, ਤੇ ਮਨ ਕਰਕੇ ਤੂੰ ਕੁਟੰਬ, ਪਰਿਵਾਰ ਤੇ ਗ੍ਰਿਹਸਤ ਦੇ ਵਿੱਚ ਖੁੱਭਾ ਪਿਆ ਹੈ। ਤੇ ਇਹ ਗੱਲ ਚੇਤੇ ਰੱਖੀਂ, ਇਸ ਕੁਟੰਬ, ਇਸ ਗ੍ਰਿਹਸਤ ਪਰਿਵਾਰ ਨੇ ਤੇਰੇ ਨਾਲ ਨਹੀਂ ਨਿਭਣਾ। ਓਨਾ ਸਮਾਂ ਤੇਰੇ ਨਾਲ ਨੇ ਜਿੰਨਾ ਸਮਾਂ ਤੇਰੇ ਕੋਲ ਸਰੀਰ ਦੇ ਵਿੱਚ ਚੱਲਦੇ ਹੋਏ ਪ੍ਰਾਣ ਨੇ। ਏ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ, ਤੂੰ ਸੱਚੇ ਪ੍ਰਮਾਤਮਾ ਦੀ ਸੰਭਾਲ ਕਰ, ਤੂੰ ਗੁਰੂ ਨਾਲ ਜੁੜਿਆ ਰਹਿ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲ। ਇਹ ਜਿਹੜਾ ਕੁਟੰਬ ਪਰਿਵਾਰ ਜਿਹਦੇ ਮੋਹ ਵਿੱਚ ਤੂੰ ਫਸਿਆ ਹੋਇਆ ਹੈ, ਤੇ ਇਹ ਗੱਲ ਕਹਿਣਾ ਮੇਰੇ ਜੀਵਨ ਦੇ ਵਿੱਚ ਗੁਰੂ ਕੋਲ ਆਉਣ ਲਈ ਵਕਤ ਨਹੀਂ, ਸਮਾਂ ਨਹੀਂ, ਤੇ ਮੈਂ ਗੁਰੂ ਕੋਲ ਕਿਵੇਂ ਆਵਾਂ, ਗੁਰੂ ਦੀ ਗੱਲ ਕਿਵੇਂ ਸੁਣਾਂ, ਮੇਰੇ ਕੰਮ ਘਰੇਲੂ ਹੀ ਇੰਨੇ ਨੇ। ਤੇ ਸਤਿਗੁਰੂ ਜੀ ਕਹਿੰਦੇ ਆ, ਇਹ ਕੁਟੰਬ ਪਰਿਵਾਰ ਨਹੀਂ ਅਖੀਰ ਵੇਲੇ ਤੇਰੇ ਨਾਲ ਨਿਭਣਾ, ਅਖੀਰ ਵੇਲੇ ਤੇਰੇ ਨਾਲ ਤੇ ਗੁਰੂ ਨੇ ਨਿਭਣਾ ਜੀ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਇਹੋ ਜਿਹਾ ਕੰਮ ਮੂਲੇ ਭੁੱਲ ਕੇ ਨਾ ਕਰੀਂ, ਜਿਸ ਕੰਮ ਨੂੰ ਤੂੰ ਸਾਰੀ ਜ਼ਿੰਦਗੀ ਕਰਦਾ ਰਵੇਂ ਤੇ ਅਖੀਰ ਵੇਲੇ ਤੈਨੂੰ ਪਛਤਾਣਾ ਪਵੇ। ਉਹ ਕੰਮ ਕਿਹੜਾ ਜੀ? ਸੰਸਾਰ ਦੇ ਅੰਦਰ ਤੂੰ ਆਪਣਾ ਮਨ ਜੋੜ ਕੇ ਸਾਰੀ ਜ਼ਿੰਦਗੀ ਬੈਠਾ ਹੋਵੇ, ਪਰਿਵਾਰ ਦੇ ਲਈ ਤੂੰ ਦਿਨ ਰਾਤ ਭੱਜਦਾ ਫਿਰੇ, ਦੌੜਦਾ ਫਿਰੇ, ਮਿਹਨਤ ਕਰਕੇ ਪੈਸਾ ਕਮਾਉਂਦਾ ਰਵੇਂ, ਜ਼ਮੀਨਾਂ, ਜਾਇਦਾਦਾਂ, ਪਲਾਟ, ਬਹੁਤ ਬਹੁਤ ਕੁਝ ਬਣਾ ਲਵੇ, ਤੇ ਜਦੋਂ ਸੰਸਾਰ ਵਿੱਚੋਂ ਜਾਣ ਦਾ ਸਮਾਂ ਆਵੇ, ਜਿਨ੍ਹਾਂ ਚੀਜ਼ਾਂ ਦੀ ਖਾਤਰ ਸਾਰੀ ਜ਼ਿੰਦਗੀ ਲੰਘਾ ਦਿੱਤੀ, ਉਹਨਾਂ ਦੇ ਵਿੱਚੋਂ ਤੇ ਇੱਕ ਵੀ ਤੇਰੇ ਨਾਲ ਨਾ ਜਾਈ, ਤੇ ਜਿਸ ਪ੍ਰਮਾਤਮਾ ਨੇ ਤੇਰੇ ਨਾਲ ਜਾਣਾ ਸੀ ਉਹਦੀ ਤੂੰ ਸੰਭਾਲ ਨਹੀਂ ਕੀਤੀ, ਫਿਰ ਤੇਰੇ ਜੀਵਨ ਦੇ ਅੰਦਰ ਇੱਕ ਪਛਤਾਵਾ ਰਹਿ ਜਾਣਾ। ਭੁੱਲ ਕੇ ਵੀ ਇਹੋ ਜਿਹਾ ਕੰਮ ਮੇਰੇ ਮਨ ਨਾ ਕਰੀਂ, ਜਿਸ ਕੰਮ ਨੂੰ ਕਰੇ ਤੇ ਬਾਅਦ ਵਿੱਚ ਤੈਨੂੰ ਪਛਤਾਣਾ ਪਵੇ। ਸਾਹਿਬ ਜੀ ਕਹਿੰਦੇ, ਜੇ ਗੁਰੂ ਦੀ ਬੰਦਗੀ ਤੇ ਨਾਮ ਭਜਨ ਦਾ ਖਜ਼ਾਨਾ ਕੋਲ ਨਾ ਹੋਇਆ, ਜੀਵਨ ਦੇ ਅੰਦਰ ਇਨਸਾਨ ਨੂੰ ਜ਼ਿੰਦਗੀ ਦੇ ਅੰਦਰ ਪਛਤਾਣਾ ਪਏਗਾ। ਜ਼ਿੰਦਗੀ ਦੇ ਅੰਦਰ ਫਿਰ ਉਹਨੂੰ ਇਸ ਗੱਲ ਦੇ ਆਪਣੇ ਅੰਦਰ ਗਿਲੇ ਸ਼ਿਕਵੇ ਜ਼ਰੂਰ ਕਰਨੇ ਪੈਣਗੇ ਕਿ ਜਿਨ੍ਹਾਂ ਚੀਜ਼ਾਂ ਦੇ ਮੋਹ ਵਿੱਚ ਮੈਂ ਪਿਆ ਰਿਹਾ ਤੇ ਅੱਜ ਉਹ ਇੱਕ ਵੀ ਚੀਜ਼ ਮੇਰੇ ਨਾਲ ਤੁਰਨ ਲੱਗੀ ਨਹੀਂ। ਇਹ ਗੱਲ ਏ ਜਿਹੜੀ ਆਪਾਂ ਗੁਰੂ ਦੀ ਸੁਣਨੀ ਹੈ। ਫਿਰ ਤੀਜੀ ਵਿਚਾਰ ਸਤਿਗੁਰੂ ਨੇ ਕਹੀ। ਸਾਹਿਬ ਜੀ ਕਹਿੰਦੇ, ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਤੇ ਜੇ ਤੂੰ ਇਹ ਕਵੇਂ ਸਿਆਣਪ ਨਾਲ, ਚਤੁਰਾਈ ਨਾਲ ਮੈਂ ਰੱਬ ਨੂੰ ਪਾ ਲਵਾਂ, ਰੱਬ ਨੂੰ ਠੱਗ ਲਵਾਂਗਾ, ਜਿਵੇਂ ਸੰਸਾਰ ਵਿੱਚ ਤੂੰ ਚਤੁਰਾਈਆਂ ਕਰਕੇ ਤੇ ਸਭ ਕੁਝ ਆਪਣੇ ਕਬਜ਼ੇ ਵਿੱਚ ਕਰਦਾ ਰਿਹਾ, ਦੂਜੇ ਨੂੰ ਧੋਖਾ ਦਿੰਦਾ ਰਿਹਾ, ਮਤਾਂ ਤੇਰੇ ਮਨ ਵਿੱਚ ਇਹ ਭਰਮ ਹੋਵੇ, ਚਲਾਕੀ ਤੇ ਚਤੁਰਾਈ ਦੇ ਨਾਲ ਮੈਂ ਗੁਰੂ ਨੂੰ ਵੀ ਵਸ ਵਿੱਚ ਕਰ ਲਵਾਂਗਾ, ਗੁਰੂ ਨੂੰ ਵੀ ਠੱਗ ਲਵਾਂਗਾ, ਇਹ ਵੱਡੀ ਗੱਲ ਨਹੀਂ ਮੇਰੇ ਲਈ। ਸਾਹਿਬ ਜੀ ਕਹਿੰਦੇ, ਏ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ, ਮੇਰੇ ਮਨ ਸੁਣ ਧਿਆਨ ਨਾਲ। ਚਤੁਰਾਈਆਂ ਨਾਲ ਪਰਮਾਤਮਾ ਨਹੀਂ ਮਿਲਦਾ, ਚਤੁਰਾਈ ਨਾ ਚਤੁਰਭੁਜ ਪਾਈਐ। ਜਿਹੜਾ ਸਾਰੀਆਂ ਤਾਕਤਾਂ ਦਾ ਮਾਲਕ ਪਰਮਾਤਮਾ ਹੈ, ਉਹਨੂੰ ਚਤੁਰਾਈ ਤੇ ਸਿਆਣਪ ਦੇ ਨਾਲ ਨਹੀਂ ਪਾਇਆ ਜਾਂਦਾ ਜੀ। ਇਹ ਗੱਲਾਂ ਨੇ ਜਿਹੜੀਆਂ ਆਪਾਂ ਮਨ ਕਰਕੇ ਪਹਿਲਾਂ ਸੁਣਨੀਆਂ ਨੇ ਗੁਰੂ ਦੀ ਗੱਲ, ਜੋ ਗੁਰੂ ਨੇ ਸਾਨੂੰ ਕਿਹਾ। ਇਹ ਸੰਸਾਰ ਵਾਲੇ ਪਾਸੇ ਮਨ ਨੂੰ ਹਟਾ, ਗੁਰੂ ਵਾਲੇ ਪਾਸੇ ਜੋੜ। ਨਾ ਚਤੁਰਾਈਆਂ ਨਾਲ ਰੱਬ ਮਿਲਦਾ ਹੈ ਤੇ ਨਾ ਕੁਟੰਬ ਪਰਿਵਾਰ ਵਿੱਚ ਆਪਣੇ ਮਨ ਨੂੰ ਜੋੜਿਆਂ ਪ੍ਰਮਾਤਮਾ ਮਿਲਦਾ ਹੈ। ਗੁਰੂ ਦੀ ਆਪਣੇ ਅੰਦਰ ਸੰਭਾਲ ਕਰੇਗਾ ਤੇ ਸਤਿਗੁਰੂ ਦੇ ਘਰ ਵਿੱਚ ਥਾਂ ਮਿਲੇਗਾ। ਹੁਣ ਸਤਿਗੁਰੂ ਜੀ ਕਹਿੰਦੇ ਆ, ਜਿਨ੍ਹੇ ਇਹ ਗੱਲਾਂ ਸੁਣ ਲਈਆਂ ਜੀ, ਇਹ ਫਲ ਤਿਸ ਜਨ ਕੈ ਮੁਖ ਭਣੇ। ਇਹ ਜਿਹੜੇ ਫਲ ਨੇ ਨਾ, ਸਤਿਗੁਰੂ ਜੀ ਬਾਕੀ ਪਦੇ ਦੀ ਵਿਚਾਰ ਦੱਸਣਗੇ, ਉਹ ਫਲ ਸਫਲਤਾ ਜਿਹੜੇ ਮੈਂ ਆਪਣੇ ਮੁਖ ਤੋਂ ਭਣੇ ਨੇ, ਭਾਵ ਕੀ ਬਿਆਨ ਕੀਤੇ ਆ, ਇਹ ਸਾਰੀਆਂ ਸਫਲਤਾਵਾਂ, ਸਾਰੇ ਇਹ ਫਲ ਉਸ ਜਨ ਸੇਵਕ ਨੂੰ ਮਿਲਦੇ ਆ। ਗੁਰੂ ਨਾਨਕ ਨਾਮ ਬਚਨ ਮਨ ਸੁਣੇ, ਜਿਨ੍ਹੇ ਗੁਰੂ ਦੇ ਨਾਮ ਤੇ ਗੁਰੂ ਦੇ ਬਚਨਾਂ ਨੂੰ ਮਨ ਕਰਕੇ ਸੁਣਿਆ ਜੀ। ਹੁਣ ਉਹ ਫਲ ਕਿਹੜੇ ਆ? ਬਾਕੀ ਸਾਰੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਫਿਰ ਉਹਨਾਂ ਫਲਾਂ ਦਾ ਜ਼ਿਕਰ ਕਰਦੇ ਆ ਜੀ। ਸਾਹਿਬ ਜੀ ਨੇ ਬਚਨ ਕੀਤੇ, ਖੇਮ, ਸ਼ਾਂਤ, ਰਿੱਧ, ਨਵ ਨਿਧ।
ਖੇਮ ਦਾ ਅਰਥ ਹੁੰਦਾ ਅਟਲ ਸੁਖ, ਭਾਵ ਕਿ ਸਦੀਵੀ ਰਹਿਣ ਵਾਲਾ। ਇੱਕ ਹੁੰਦਾ ਪਦਾਰਥਾਂ ਦਾ ਸੁੱਖ, ਸਾਡੇ ਕੋਲ ਚੰਗੀ ਨਵੀਂ ਗੱਡੀ ਆ ਗਈ, ਆਪਾਂ ਹੱਸਨੇ ਆ, ਛਾਲਾਂ ਮਾਰਨੇ ਆ, ਉਸ ਗੱਡੀ ਦਾ ਸੁੱਖ, ਆਨੰਦ ਤੇ ਖੁਸ਼ੀ ਕੋਈ ਦਿਨ ਸਾਡੇ ਕੋਲ ਰਹਿੰਦੀ ਹੈ। ਜਿਹੜੀ ਚੀਜ਼ ਪਹਿਲੀ ਵਾਰ ਬੰਦੇ ਨੂੰ ਮਿਲੇ, ਉਹਦਾ ਆਨੰਦ ਰਹਿੰਦਾ। ਵਿਆਹ ਹੁੰਦਾ, ਕਿਵੇਂ ਢੋਲ ਵੱਜਦੇ ਆ, ਕਿਵੇਂ ਸਾਰੇ ਜੀ ਨੱਚਦੇ ਆ। ਜਿਹਦਾ ਵਿਆਹ ਹੁੰਦਾ ਉਹ ਫੁੱਲਿਆ ਨਹੀਂ ਸਮਾਂਦਾ ਕਿਸੇ ਪ੍ਰਕਾਰ।